ਸਤਨਾਮ। ਧੰਨ ਵਾਹਿਗੁਰੂ ਸਾਹਿਬ ਜੀ। ਤੇਰੇ ਕਵਨ ਕਵਨ ਗੁਣ ਕਹਿ ਕਹਿ ਗਾਵਾਂ, ਤੂੰ ਸਾਹਿਬ ਗੁਣੀ ਨਿਧਾਨਾ। ਤੁਮਰੀ ਮਹਿਮਾ ਬਰਨ ਨ ਸਾਕੋ, ਤੂੰ ਠਾਕੁਰ ਊਚ ਭਗਵਾਨਾ। ਗਿਆਨ ਧਿਆਨ ਕਿਛ ਕਰਮ ਨ ਜਾਣਾ, ਸਾਰ ਨਾ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਚੌਪਈ। ਤਲਵੰਡੀ ਕੇ ਨਿਕਟ ਪਹੁੰਚੇ, ਬਾਜਤ ਬਾਜੇ ਜਿਨ ਧੁਨ ਊਚੇ। ਤਬ ਪੁਰ ਪਾਈ ਸਾਗਰ ਸੋਭਾ, ਉਮਗੇ ਨਰ ਨਗ ਜਨ ਬੜਿਓ ਸੋਭਾ। ਕਰ ਸ਼ਿੰਗਾਰ ਕੋ ਨਾਗਰ ਨਾਰੀ, ਕੰਚਨ ਭੂਖਨ ਰੁਚਰ ਸਵਾਰੀ। ਪਰਿਦਾ ਚਲੀ ਪ੍ਰਕਾਸ਼ ਸਬੀਲਾ, ਸੋਹਤ ਇਉ ਬੜਵਾਨਲ ਕੀਲਾ। ਕੀਰਤ ਰਾਕਾ ਬਣੀ ਸੁਹਾਤੀ, ਉਡਗਨ ਭੂਖਨ ਸਹਿਤ ਬਰਾਤੀ। ਬਰਨ ਅਮੀ ਅਹਿਲਾਦ ਮੁਕੰਦਾ, ਅਸ ਸ਼੍ਰੀ ਨਾਨਕ ਪੂਰਨ ਚੰਦਾ। ਤਿਸਹਿ ਬਿਲੋਕਣ ਹੇਤ ਉਮੰਗਾ, ਆਵਤ ਨਰ ਜਨ ਉਠੇ ਤਰੰਗਾ। ਨਗਰ ਕੋਟ ਬੇਲਾ ਤਜ ਤੂਰਨ, ਫੈਲਿਓ ਜਲ ਜਿਉ ਵਹਿਰ ਸੰਪੂਰਨ।
ਧੰਨ ਧੰਨ ਚਵਰ ਛਤਰ ਤਖਤ ਦੇ ਮਾਲਕ, ਵਾਲੀਏ ਕੁਲ ਕਾਇਨਾਤ ਸਰਬ ਕਲਾ ਸਮਰੱਥ, ਕਟਾਂ ਕਟਾਂ ਦੇ ਵਿੱਚ ਵਸਣ ਵਾਲੇ ਸਤਿਗੁਰੂ, ਗੁਰਗੱਦੀ ਦੇ ਉੱਤੇ ਬਿਰਾਜਮਾਨ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਪਾਵਨ ਅਤੇ ਪਵਿੱਤਰ ਹਜ਼ੂਰੀ ਦੇ ਵਿੱਚ ਅਤੇ ਮਹਾਂਪੁਰਖਾਂ ਦੇ ਪਾਵਨ ਪਵਿੱਤਰ ਅਸਥਾਨਾਂ ਤੇ ਸੰਧਿਆ ਦੇ ਦੀਵਾਨਾਂ ਦੇ ਅੰਦਰ ਹਾਜ਼ਰੀਆਂ ਭਰ ਰਹੀ ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਰੂਪ ਸਾਧ ਸੰਗਤ ਜੀਓ, ਬਹੁਤ ਵਡਭਾਗਿਓ ਜੋ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਗੋਦ ਅੰਦਰ ਬੈਠ ਕਰਕੇ ਇਤਿਹਾਸ ਦੀਆਂ ਵਿਚਾਰਾਂ ਸਰਵਣ ਕਰਨ ਵਾਸਤੇ ਆ ਪਹੁੰਚੇ ਹੋ। ਆਓ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਸੀਸ ਨੂੰ ਝੁਕਾਈਏ, ਮਨ ਬਿਰਤੀਆਂ ਨੂੰ ਇਕਾਗਰ ਕਰਕੇ ਆਪਣਾ ਧਿਆਨ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਜੋੜ ਕਰਕੇ ਸਤਿਗੁਰਾਂ ਦੇ ਇਤਿਹਾਸ ਦੀ ਵਿਚਾਰ ਜਿਹੜੀ ਹੈ ਆਪਾਂ ਸਰਵਣ ਕਰਨ ਦੀ ਕਿਰਪਾਲਤਾ ਕਰੀਏ ਜੀ। ਗੁਰਮੁਖੋ, ਪਿਛਲੀ ਵਿਚਾਰ ਦੇ ਵਿੱਚ ਆਪ ਜੀ ਨੇ ਸਰਵਣ ਕੀਤਾ ਸੀ ਕਿ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਜੋ ਵਿਆਹ ਦਾ ਕਾਰਜ ਹੈ, ਬੜੀ ਪ੍ਰਸੰਨਤਾ ਦੇ ਨਾਲ ਉਹ ਵਿਆਹ ਦਾ ਕਾਰਜ ਸਤਿਗੁਰਾਂ ਦਾ ਜਿਹੜਾ ਹੈ ਸੰਪੂਰਨ ਹੋਇਆ ਹੈ ਤੇ ਬਰਾਤ ਦਾ ਢੁਕਾ ਜਿਹੜਾ ਹੈ, ਬਰਾਤ ਜਿਹੜੀ ਹੈ ਵਾਪਸ ਫਿਰ ਆਪਣੇ ਨਗਰ ਵਿੱਚ ਆਈ ਹੈ। ਬਾਅਦ ਵਿੱਚ ਸਤਿਗੁਰੂ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਪਿਤਾ ਜੀ ਗੁਰੂ ਨਾਨਕ ਪਾਤਸ਼ਾਹ ਨੂੰ ਕਹਿਣ ਲੱਗੇ ਨੇ ਕਿ ਹੁਣ ਚੱਲ ਕੇ ਤੇ ਆਪਣੀ ਮਾਂ ਨੂੰ ਮਿਲ ਕੇ ਆ। ਤੇਰੀ ਮਾਤਾ ਦੀਆਂ ਅੱਖਾਂ ਜਿਹੜੀਆਂ ਨੇ ਆਪਣੀ ਨੂੰਹ ਨੂੰ ਵੇਖਣ ਵਾਸਤੇ ਬੜੀਆਂ ਉਤਾਵਲੀਆਂ ਨੇ, ਸਾਡੇ ਨਾਲ ਚੱਲ ਤੇ ਇੱਕ ਵਾਰੀ ਜਾ ਕੇ ਤੇ ਆਪਣੀ ਮਾਤਾ ਨੂੰ ਮਿਲ ਕੇ ਆ। ਇਸ ਤਰ੍ਹਾਂ ਸਤਿਗੁਰੂ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਨਾਲ ਬਚਨ ਬਿਲਾਸ ਹੋ ਰਹੇ ਨੇ। ਭਾਈ ਜੈ ਰਾਮ ਨੇ ਬੜੇ ਕੌੜੇ ਬਚਨ ਆਖੇ ਨੇ, ਕਹਿਣ ਲੱਗੇ ਕਿਉਂਕਿ ਸਤਿਗੁਰੂ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਸਦਾ ਹੀ ਉਹਨਾਂ ਦੇ ਪਿਤਾ ਜਿਹੜੇ ਨੇ ਉਹ ਡਾਂਟਦੇ ਹੀ ਰਹੇ ਨੇ, ਗੁੱਸੇ ਹੀ ਹੁੰਦੇ ਰਹੇ ਨੇ। ਇਸ ਕਰਕੇ ਸਤਿਗੁਰੂ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਪਰਥਾਏ ਸਤਿਗੁਰੂ ਨੂੰ ਧੰਨ ਮਹਿਤਾ ਕਾਲੂ ਜੀ ਨੂੰ, ਸਤਿਗੁਰੂ ਦੇ ਪਿਤਾ ਜੀ ਮਹਿਤਾ ਕਾਲੂ ਜੀ ਨੂੰ ਭਾਈ ਜੈ ਰਾਮ ਬੋਲਣ ਲੱਗੇ ਨੇ ਕਿ ਨਹੀਂ ਭਾਈ, ਇਹਨਾਂ ਨੇ ਇੱਥੇ ਹੀ ਰਹਿਣਾ ਹੈ, ਇਹਨਾਂ ਨੇ ਹੁਣ ਪਿੰਡ ਜਾ ਕੇ ਨਗਰ ਜਾ ਕੇ ਕੀ ਕਰਨਾ ਹੈ। ਬੜੇ ਕੌੜੇ ਬਚਨ ਬੋਲੇ ਨੇ।
ਫਿਰ ਪਰਮਾਨੰਦ ਜੀ ਵੀ ਉਹਨਾਂ ਨੇ ਸਮਝਾਉਣ ਦਾ ਯਤਨ ਕੀਤਾ ਏ। ਤੇ ਫਿਰ ਭਾਈ ਕਾਲੂ ਆਖਣ ਲੱਗਾ ਕਿ ਰਾਏ ਬੁਲਾਰ ਦੀ ਵੀ ਬੜੇ ਚਿਰ ਤੋਂ ਉਮੰਗ ਹੈ ਕਿ ਮੈਂ ਤੁਹਾਡੇ ਦਰਸ਼ਨ ਕਰਾਂ, ਇਸ ਕਰਕੇ ਚਲੋ ਨਗਰ ਵਿੱਚ ਜਾ ਕੇ ਤੇ ਆਪਣੀ ਮਾਤਾ ਜੀ ਨੂੰ ਮਿਲੋ। ਤੁਹਾਡੀ ਮਾਤਾ ਜੀ ਆਪਣੀ ਨੂੰਹ ਨੂੰ ਮਿਲਣ ਵਾਸਤੇ ਬੜੀ ਬੇਚੈਨ ਹੈ ਤੇ ਭਾਈ ਰਾਏ ਬੁਲਾਰ ਵੀ ਤੁਹਾਨੂੰ ਬਹੁਤ ਯਾਦ ਕਰਦਾ ਹੈ। ਇਸ ਤਰ੍ਹਾਂ ਸਤਿਗੁਰਾਂ ਨੇ ਹੁਣ ਮਨ ਬਣਾਇਆ ਹੈ ਕਿ ਤਲਵੰਡੀ ਨਗਰ ਦੇ ਵਿੱਚ ਜਾਣਾ ਹੈ। ਸਤਿਗੁਰੂ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਭਾਈ ਬਾਲੇ ਨੂੰ ਸਾਰਾ ਮੋਦੀ ਖਾਨੇ ਦਾ ਕੰਮ ਕਾਜ ਸੰਭਾਲ ਕੇ ਤੇ ਸਤਿਗੁਰੂ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਆਪ ਤਲਵੰਡੀ ਨੂੰ ਜਾ ਪਹੁੰਚੇ, ਤਲਵੰਡੀ ਦੇ ਰਾਹ ਪੈ ਗਏ ਨੇ। ਕਿਸ ਤਰ੍ਹਾਂ ਸਤਿਗੁਰੂ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਤਲਵੰਡੀ ਨਗਰ ਵਿੱਚ ਜਾ ਕੇ ਆਪਣੇ ਮਾਤਾ ਜੀ ਨੂੰ ਮਿਲਦੇ ਨੇ, ਰਾਏ ਬੁਲਾਰ ਦੇ ਨਾਲ ਮਿਲਾਪ ਹੁੰਦਾ ਏ। ਆਓ ਸਤਿਗੁਰਾਂ ਦੇ ਚਰਨਾਂ 'ਚ ਧਿਆਨ ਨੂੰ ਜੋੜੀਏ, ਮਨ ਬਿਰਤੀਆਂ ਨੂੰ ਕਰੀਏ ਇਕਾਗਰ ਤੇ ਸਤਿਗੁਰਾਂ ਦੇ ਅਗਲੇ ਇਤਿਹਾਸ ਦੀ ਵਿਚਾਰ ਸਰਵਣ ਕਰਨ ਦੀ ਕਿਰਪਾਲਤਾ ਕਰੀਏ ਜੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਚੌਪਈ। ਤਲਵੰਡੀ ਕੇ ਨਿਕਟ ਪਹੁੰਚੇ, ਬਾਜਤ ਬਾਜੇ ਜਿਨ ਧੁਨ ਉਚੇ। ਤਬ ਪੁਰ ਪਾਈ ਸਾਗਰ ਸੋਭਾ, ਉਮਗੇ ਨਰ ਜਨ ਪੜਿਓ ਸੋਭਾ। ਹੁਣ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਤਲਵੰਡੀ ਨਗਰ ਦੇ ਨੇੜੇ ਪਹੁੰਚ ਗਏ ਨੇ। ਵਾਜੇ ਬੜੀ ਉੱਚੀ ਧੁਨੀ ਦੇ ਨਾਲ ਵੱਜ ਰਹੇ ਨੇ। ਉਸ ਸਮੇਂ ਤਲਵੰਡੀ ਨਗਰ ਇੱਕ ਵਿਸ਼ਾਲ ਸਮੁੰਦਰ ਦੇ ਵਾਂਗ ਗੁਰਮੁਖੋ ਸ਼ੋਭਾ ਪਾ ਰਿਹਾ ਸੀ ਤੇ ਸ਼ਹਿਰ ਦੇ ਮਰਦ ਉਤਸ਼ਾਹ ਦੇ ਨਾਲ ਖੁਸ਼ੀਆਂ ਮਨਾ ਰਹੇ ਨੇ। ਸਮੁੰਦਰ ਰੂਪੀ ਨਗਰ ਦੇ ਵਿੱਚ ਨਾਰੀਆਂ ਹਾਰ ਸ਼ਿੰਗਾਰ ਕਰਕੇ ਗਹਿਣੇ ਕੱਪੜੇ ਪਾ ਕੇ ਗਲੀਆਂ ਵਿੱਚ ਫਿਰ ਰਹੀਆਂ ਨੇ। ਇੰਜ ਸ਼ੋਭਾ ਪਾ ਰਹੀਆਂ ਨੇ ਜਿਵੇਂ ਸਮੁੰਦਰ ਦੇ ਵਿੱਚ ਬੜਵਾ ਨਕਲ ਅੱਗ ਦੀਆਂ ਲਾਟਾਂ ਚਮਕਦੀਆਂ ਨੇ। ਸਤਿਗੁਰੂ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਵਿਆਹ ਦੇ ਕਾਰਜ ਦੀਆਂ ਸਾਰਿਆਂ ਨੂੰ ਬੜੀ ਖੁਸ਼ੀ ਹੈ। ਚੰਦਰਮਾ ਦੀ ਚਾਂਦਨੀ ਬੜੀ ਸ਼ੋਭ ਰਹੀ ਹੈ। ਗੁਰਮੁਖੋ ਗਹਿਣਿਆਂ ਦੇ ਨਾਲ ਚਮਕਦੇ ਬਰਾਤੀ ਤਾਰੇ ਲੱਗ ਰਹੇ ਨੇ। ਮੁਕਤੀ ਦੇ ਦਾਤੇ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਬਚਨ ਅੰਮ੍ਰਿਤ ਰੂਪ ਨੇ ਅਤੇ ਸ਼੍ਰੀ ਨਾਨਕ ਬਰਾਤੀ ਰੂਪੀ ਤਾਰਿਆਂ ਦੇ ਵਿੱਚ ਪੂਰਨਮਾਸ਼ੀ ਦੇ ਚੰਦਰਮਾ ਵਾਂਗੂ ਚਮਕ ਰਿਹਾ ਏ। ਪੂਰਨਮਾਸ਼ੀ ਦੇ ਚੰਦਰਮਾ ਭਾਵ ਗੁਰੂ ਜੀ ਨੂੰ ਵੇਖਣ ਵਾਸਤੇ ਲੋਕ ਜਿਹੜੇ ਨੇ ਗੁਰਮੁਖੋ ਇਸ ਤਰ੍ਹਾਂ ਲਹਿਰਾਂ ਵਾਂਗ ਆ ਰਹੇ ਨੇ ਜਿਵੇਂ ਪੂਰਨਮਾਸ਼ੀ ਸਮੇਂ ਸਮੁੰਦਰ ਦੇ ਵਿੱਚ ਜਵਾਰ ਭਾਟਾ ਆਉਂਦਾ ਏ।
ਨਗਰ ਦੀ ਕੰਧ ਜਿਵੇਂ ਸਮੁੰਦਰ ਦੇ ਕੰਢੇ ਨੇ, ਇਹਨਾਂ ਕੰਢਿਆਂ ਨੂੰ ਟੱਪ ਕੇ ਜਿਵੇਂ ਜਲ ਚਾਰ ਚੁਫੇਰੇ ਛਾ ਗਿਆ ਹੋਵੇ। ਸਤਿਗੁਰ ਜੀ ਪੂਰਨਮਾਸ਼ੀ ਦੇ ਚੰਦ ਵਰਗੇ ਮੁਖੜੇ ਨੂੰ ਵੇਖ ਕੇ ਭੁੱਖ ਨਹੀਂ ਸੀ ਲੱਥਦੀ। ਅਜਿਹੀ ਚਾਂਦਨੀ ਨੂੰ ਵੇਖਣ ਵਾਲੀਆਂ ਅੱਖਾਂ ਚਕੋਰਾਂ ਵਾਂਗ ਨੇ, ਜੋ ਵੀ ਦਰਸ਼ਨ ਕਰਕੇ ਸ਼ਾਂਤੀ ਅਤੇ ਆਨੰਦ ਲੈ ਰਹੀਆਂ ਨੇ। ਸੁੱਖਾਂ ਦੀ ਰਾਸ। ਸਤਿਗੁਰ ਜੀ ਕਾਫੀ ਸਮੇਂ ਤੋਂ ਵਿਛੜੇ ਹੋਏ ਸਨ ਆਪਣੇ ਮਾਤਾ ਜੀ ਤੋਂ, ਜਿਨ੍ਹਾਂ ਨੂੰ ਮਿਲਦੇ ਸਭ ਦੇ ਵਿੱਚ ਹੀ ਬੜੀ ਇੱਛਾ ਹੈ, ਸਾਰੇ ਨਗਰ ਨੂੰ ਸਤਿਗੁਰਾਂ ਦੇ ਦਰਸ਼ਨ ਕਰਨ ਦੀ ਬੜੀ ਇੱਛਾ ਹੈ ਗੁਰਮੁਖੋ। ਇਸ ਤਰ੍ਹਾਂ ਬਰਾਤ ਜਿਹੜੀ ਹੈ ਉਹ ਨਗਰ ਦੇ ਨੇੜੇ ਪਹੁੰਚ ਗਈ ਹੈ। ਜਦੋਂ ਦੁਆਰ ਦੇ ਵਿੱਚ ਪ੍ਰਵੇਸ਼ ਕੀਤਾ ਏ, ਚਾਰ ਚੁਫੇਰਾ ਹੀ ਪ੍ਰਕਾਸ਼ਮਾਨ ਹੋ ਗਿਆ ਏ। ਜਿੱਥੇ ਚੌਂਪੜ ਵਾਂਗ ਬਾਜ਼ਾਰ ਇਕੱਠੇ ਆ ਕੇ ਮਿਲਦੇ ਨੇ, ਉੱਥੇ ਸਤਿਗੁਰੂ ਜੀ ਅਪਾਰ ਖੁਸ਼ ਹੋ ਕੇ ਪਹੁੰਚ ਗਏ ਨੇ। ਧਨ ਦੇ ਵਾਰਨੇ ਕਰਦੇ ਨੇ, ਰੁਪਈਆਂ ਦੀ ਵਰਖਾ ਹੁੰਦੀ ਹੈ। ਸਾਰੇ ਨਰ ਨਾਰੀਆਂ ਬੜਾ ਸਤਿਗੁਰੂ ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦਾ ਜਸ ਕਰਦੀਆਂ ਨੇ। ਫਿਰ ਆਪਣੇ ਘਰ ਦੇ ਨੇੜੇ ਆਏ ਨੇ, ਅਨੇਕ ਪ੍ਰਕਾਰ ਦੀਆਂ ਵਧਾਈਆਂ ਹੋ ਰਹੀਆਂ ਨੇ, ਖੁਸ਼ੀਆਂ ਮਨਾਈਆਂ ਜਾ ਰਹੀਆਂ ਨੇ। ਮਾਤਾ ਤ੍ਰਿਪਤਾ ਜੀ ਹਿਰਦੇ ਵਿੱਚ ਬਹੁਤ ਪ੍ਰਸੰਨ ਹੋਏ ਨੇ। ਜਦੋਂ ਉਹਨਾਂ ਪੁੱਤਰ ਸਮੇਤ ਆਪਣੀ ਨੂੰਹ ਨੂੰ ਵੇਖਿਆ ਏ, ਉਹਨੇ ਬਹੁਤ ਧਨ ਵਾਰਿਆ। ਫਿਰ ਬਾਰ-ਬਾਰ ਆਪਣੇ ਪੁੱਤਰ ਤੋਂ ਪਾਣੀ ਵਾਰਦੀ ਹੈ। ਜਿਹੜੀ ਵੀ ਕੁੱਲ ਦੀ ਰੀਤ ਚੱਲਦੀ ਸੀ ਉਸ ਸਮੇਂ, ਉਹ ਸਾਰੇ ਸ਼ਗਨ ਜਿਹੜੇ ਉਸੇ ਤਰ੍ਹਾਂ ਹੀ ਕੀਤੇ ਗਏ ਨੇ। ਤੇ ਉੱਚੀ ਕਹਿੰਦੀ ਹੈ ਕਿ ਮੈਂ ਤੇ ਇੱਥੋਂ ਧਾਤੋਂ ਬਲਿਹਾਰ ਜਾਨੀ ਆ, ਮੇਰੇ ਪੁੱਤਰ ਮੇਰੇ ਪਾਸ ਆਇਆ ਏ, ਜਿਸ ਨੇ 21 ਕੁੱਲ ਤਾਰੇ ਨੇ। ਫਿਰ ਸਤਿਗੁਰ ਜੀ ਦੀ ਸੁਪਤਨੀ ਮਾਤਾ ਸੁਲੱਖਣੀ ਜੀ ਆਪਣੀ ਸੱਸ ਨੂੰ ਮਿਲਦੀ ਹੈ। ਉਹ ਆਪਣੀ ਸੱਸ ਦੇ ਚਰਨਾਂ ਤੇ ਸਿਰ ਰੱਖ ਕੇ ਤੇ ਮੱਥਾ ਟੇਕਿਆ। ਮਾਤਾ ਜੀ ਨੇ ਉਸ ਨੂੰ ਅਸੀਸ ਦਿੱਤੀ ਹੈ, ਉਸ ਨੂੰ ਆਪਣੀ ਗਲ ਦੇ ਨਾਲ ਲਾਇਆ। ਫਿਰ ਚੰਦਰਮਾ ਵਰਗੇ ਮੁਖੜੇ ਨੂੰ ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨੂੰ ਵੇਖ ਕੇ ਮਾਤਾ ਤ੍ਰਿਪਤਾ ਬੜੀ ਪ੍ਰਸੰਨ ਹੋਈ ਹੈ। ਬੇਦੀ ਕੁਲ ਦੀ ਵਹੁਟੀ ਮਿਲੀ ਹੈ, ਉਹਦਾ ਸੁੰਦਰ ਮੁਖੜਾ ਵੇਖ ਵੇਖ ਕੇ ਮਾਨੋ ਸੁਖ ਲੁੱਟ ਰਹੀ ਹੈ। ਮਾਤਾ ਤ੍ਰਿਪਤਾ ਦੇ ਨੇੜੇ ਹਨ, ਉਹ ਵਧਾਈਆਂ ਦੇ ਰਹੀਆਂ ਨੇ। ਜਿਹੜੀਆਂ ਇਸਤਰੀਆਂ ਲਾਗੇ ਖਲੋਤੀਆਂ ਹੋਈਆਂ ਨੇ, ਵੇਖ ਕੇ ਬੜੀਆਂ ਪ੍ਰਸੰਨ ਹੁੰਦੇ ਨੇ। ਉਹਨਾਂ ਦੀ ਖੁਸ਼ੀ ਅੰਗਾਂ ਵਿੱਚ ਨਹੀਂ ਸੀ ਸਮਾਉਂਦੀ। ਪੁੱਤਰ ਦੇ ਨਾਲ ਨੂੰਹ ਬੜੀ ਸੁੰਦਰ ਅਤੇ ਸੁਹਾਵਣੀ ਲੱਗ ਰਹੀ ਹੈ। ਮਾਤਾ ਜੀ ਫਿਰ ਉਹਨਾਂ ਉਤੋਂ ਦੀ ਲੂਣ ਵਾਰਦੇ ਨੇ, ਫਿਰ ਤੀਲੇ ਤੋੜ ਕੇ ਉਹਨਾਂ ਦੀ ਪਿੱਠ ਤੇ ਸੁੱਟਦੇ ਨੇ।
ਜੋ ਵੀ ਕੁੱਲ ਦੀ ਉਸ ਵਕਤ ਰੀਤ ਚੱਲਦੀ ਸੀ, ਰਿਵਾਜ ਚੱਲਦੇ ਸਨ, ਉਸੇ ਤਰ੍ਹਾਂ ਸਾਰੇ ਸ਼ਗਨ ਜਿਹੜੇ ਮਨਾਏ ਗਏ ਨੇ। ਕਹਿੰਦੇ ਨੇ ਕਿਤੇ ਇਹਨਾਂ ਨੂੰ ਕਿਸੇ ਦੀ ਨਜ਼ਰ ਨਾ ਲੱਗੇ, ਦੁੱਖਾਂ ਦਾ ਨਾਸ਼ ਕਰਨ ਵਾਲੇ ਸਤਿਗੁਰ ਜੀ ਘਰ ਦੇ ਵਿੱਚੋਂ ਨਿਕਲ ਕੇ ਤੇ ਬਾਹਰ ਆ ਗਏ ਨੇ। ਸਾਰੇ ਸਾਥੀਆਂ ਨੂੰ ਬੜੇ ਪ੍ਰੇਮ ਕਰਕੇ ਮਿਲੇ ਨੇ, ਜਿਨ੍ਹਾਂ ਨਾਲ ਬਚਪਨ ਦੇ ਵਿੱਚ ਖੇਡਿਆ ਕਰਦੇ ਸਨ ਸਤਿਗੁਰੂ। ਸਾਰਿਆਂ ਦਾ ਜਥਾ ਯੋਗ ਆਦਰ ਕੀਤਾ ਏ, ਸਤਿਕਾਰ ਕੀਤਾ ਏ। ਬੁੱਧੀਮਾਨ ਸਤਿਗੁਰ ਜੀ ਆਪਣੀ ਸਭਾ ਲਾ ਕੇ ਬੈਠ ਗਏ ਨੇ, ਜਿਸ ਤਰ੍ਹਾਂ ਪਹਿਲਾਂ ਸਤਿਗੁਰੂ ਬੈਠਿਆ ਕਰਦੇ ਨੇ। ਸਾਰਿਆਂ ਤੋਂ ਉਹਨਾਂ ਦੀ ਸੁੱਖ ਸ਼ਾਂਤ ਪੁੱਛੀ ਹੈ। ਸਾਰੇ ਹੀ ਸਤਿਗੁਰੂ ਜੀ ਦੇ ਪਿਆਰ ਦੇ ਵਿੱਚ ਉਲਝੇ ਹੋਏ ਨੇ। ਸਭ ਨੇ ਆਪਣੀ ਸੁੱਖ ਸ਼ਾਂਤ ਭਲੀ ਭਾਂਤ ਸੁਣਾਈ ਹੈ। ਕੋਮਲ ਉਦਾਰ ਚਿੱਤ ਤੇ ਮਿੱਠਾ ਸੁਭਾਅ ਵੇਖ ਕੇ ਸਾਰੇ ਹੀ ਸਤਿਗੁਰੂ ਜੀ ਦੇ ਸਰੂਪ ਦੀ ਸ਼ਲਾਘਾ ਕਰ ਰਹੇ ਨੇ। ਉਥੋਂ ਦੋ ਘੜੀਆਂ ਸਤਿਗੁਰੂ ਉੱਥੇ ਬੈਠੇ ਨੇ, ਬਤੀਤ ਸਤਿਗੁਰਾਂ ਨੇ ਉੱਥੇ ਦੋ ਘੜੀਆਂ ਕੀਤੀਆਂ ਨੇ। ਸਾਰੇ ਵਿਅਕਤੀ ਉੱਠ ਕੇ ਆਪਣੇ ਆਪਣੇ ਘਰਾਂ ਨੂੰ ਚਲੇ ਗਏ। ਫਿਰ ਮਹਿਤਾ ਕਾਲੂ ਜੀ ਨੇ ਆਖਿਆ, ਪੁੱਤਰ ਹੁਣ ਜਾ ਤੇ ਰਾਏ ਬੁਲਾਰ ਦੇ ਪਾਸ ਜਾ ਕੇ ਉਹਨਾਂ ਨੂੰ ਮਿਲ ਲੈ। ਇਹ ਸੁਣ ਕੇ ਕੋਈ ਹੋਰ ਮਨੁੱਖ ਵੀ ਮਹਿਤਾ ਕਾਲੂ ਜੀ ਦੇ ਭਰਾ ਭਾਈ ਲਾਲੂ ਜੀ ਨੂੰ ਲੈ ਕੇ ਸਤਿਗੁਰੂ ਜੀ ਦੇ ਨਾਲ ਚੱਲ ਪਏ ਨੇ। ਜਿੱਥੇ ਆਪਣੇ ਨਿੱਜੀ ਮੰਡਪ ਦੇ ਵਿੱਚ ਸਭਾ ਲਗਾਈ ਹੋਈ ਸੀ, ਉੱਥੇ ਰਾਏ ਬੁਲਾਰ ਲੋਕਾਂ ਪਾਸੋਂ ਉਹਨਾਂ ਦਾ ਹਾਲ ਚਾਲ ਪੁੱਛ ਰਿਹਾ ਸੀ। ਗੁਣਾਂ ਦੇ ਖਜ਼ਾਨੇ ਸਤਿਗੁਰੂ ਜੀ ਉੱਥੇ ਜਾ ਪਹੁੰਚੇ ਨੇ, ਜਿੱਥੇ ਜਾ ਕੇ ਉਹ ਛੇਤੀ ਹੀ ਵਿਛੋੜੇ ਦਾ ਨਾਸ਼ ਕਰਨ ਵਾਲੇ ਸਤਿਗੁਰੂ ਜੀ ਨੂੰ ਵੇਖਦਿਆਂ ਸਾਰੀ ਰਾਏ ਬੁਲਾਰ ਦਾ ਅੰਗ ਅੰਗ ਪ੍ਰੇਮ ਦੇ ਨਾਲ ਭਰ ਗਿਆ ਏ। ਬੜੇ ਝੱਟ ਹੀ ਬੜੇ ਉਤਸ਼ਾਹ ਦੇ ਨਾਲ ਉਹ ਖੜਾ ਹੋ ਗਿਆ ਏ। ਚੰਦਰਮਾ ਵਰਗੇ ਸਫੇਦ ਮੁਖੜੇ ਨੂੰ ਵੇਖਣ ਵਾਸਤੇ ਉਹਨੇ ਨੇਤਰਾਂ ਰੂਪੀ ਚਕੋਰ ਨੂੰ ਜੋੜ ਦਿੱਤਾ ਏ। ਨੇੜੇ ਜਾ ਕੇ ਗੁਰਮੁਖੋ ਜਦੋਂ ਚਰਨਾਂ ਨੂੰ ਹੱਥ ਲਾਉਣ ਲੱਗੇ ਨੇ ਨਾ ਸਤਿਗੁਰੂ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ, ਬੇਦੀ ਕੁਲ ਦੇ ਤਾਰੇ ਝੁਕਣ ਲੱਗੇ ਨੇ, ਤਾਂ ਰਾਏ ਬੁਲਾਰ ਨੇ ਇੱਕਦਮ ਜੱਫੀ ਦੇ ਵਿੱਚ ਭਰ ਕੇ ਆਪਣੇ ਗਲ ਦੇ ਨਾਲ ਲਾ ਲਿਆ ਏ। ਅੱਖਾਂ ਦੇ ਵਿੱਚ ਹੰਝੂ ਭਰ ਆਏ ਨੇ। ਵਿਛੋੜੇ ਨੂੰ ਬਹੁਤ ਜ਼ਿਆਦਾ ਸਮਾਂ ਹੋ ਗਿਆ ਏ। ਸੁੱਖ ਸ਼ਾਂਤ ਪੁੱਛਦੇ ਨੇ, ਬੜੀ ਖੁਸ਼ੀ ਦੇ ਨਾਲ ਬੋਲਦੇ ਨੇ, ਕੁਝ ਕਹੇ ਬੋਲੇ ਬਗੈਰ ਇੱਕ ਦੂਸਰੇ ਨੂੰ ਪਹਿਚਾਣਦੇ ਨੇ। ਸਤਿਗੁਰੂ ਜੀ ਨੂੰ ਪਲੰਘ ਦੇ ਸਿਰਹਾਣੇ ਵਾਲੇ ਪਾਸੇ ਸਤਿਗੁਰਾਂ ਨੂੰ ਰਾਏ ਬੁਲਾਰ ਬਿਠਾਉਂਦਾ ਹੈ। ਇਸ ਤਰ੍ਹਾਂ ਸਤਿਗੁਰੂ ਜੀ ਦੀ ਵਡਿਆਈ ਕਰਕੇ ਦਿਲ ਦੇ ਵਿੱਚ ਬੜਾ ਪ੍ਰਸੰਨ ਹੋਇਆ ਹੈ ਰਾਏ ਬੁਲਾਰ। ਦਰਸ਼ਨਾਂ ਦੀ ਪਿਆਸ ਬੁਝਦੀ ਨਹੀਂ ਹੈ, ਜਿਵੇਂ ਕਿ ਨੈਣਾਂ ਦੇ ਕਟੋਰੇ ਭਰ ਭਰ ਪੀਂਦੇ ਹੋਣ। ਇੱਕ ਘੜੀ ਦੇ ਲਈ ਕੋਈ ਵੀ ਨਾ ਬੋਲਿਆ, ਨਾ ਤਾਂ ਰਾਏ ਬੁਲਾਰ ਬੋਲਿਆ ਤੇ ਨਾ ਹੀ ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਬੋਲੇ ਨੇ। ਪ੍ਰੇਮ ਨੂੰ ਵੇਖ ਕੇ ਸਾਰੇ ਅਡੋਲ ਰਹੇ। ਫਿਰ ਵਿਆਹ ਦੇ ਸ਼ੁਭ ਕਾਰਜ ਬਾਰੇ ਪਵਿੱਤਰ ਬੁੱਧੀ ਵਾਲੇ ਸਤਿਗੁਰੂ ਜੀ ਤੋਂ ਪੁੱਛਿਆ ਏ ਕਿ ਕਿਸ ਤਰ੍ਹਾਂ ਦਾ ਤੁਹਾਡੇ ਵਿਆਹ ਦਾ ਕਾਰਜ ਜਿਹੜਾ ਏ ਉਹ ਰਿਹਾ ਏ।
ਕਿਸ ਤਰ੍ਹਾਂ ਦਾ ਤੁਹਾਡਾ ਵਿਆਹ ਦਾ ਕਾਰਜ ਜਿਹੜਾ ਹੈ ਨਾ, ਉਹ ਵਿਆਹ ਦਾ ਕਾਰਜ ਕਿਸ ਤਰ੍ਹਾਂ ਦਾ ਤੁਹਾਡਾ ਰਿਹਾ ਹੈ? ਤੇ ਗੁਰਮੁਖੋ, ਇਹ ਸੁਣ ਕੇ ਭਾਈ ਮਰਦਾਨਾ ਜਿਹੜਾ ਸਤਿਗੁਰਾਂ ਦੇ ਨਾਲ ਹੈ, ਉਹ ਬੋਲਿਆ, ਭਾਈ ਬਾਲੇ ਨੂੰ ਮੋਦੀ ਖਾਨੇ ਦੀ ਕਾਰ ਤੇ ਸਤਿਗੁਰੂ ਲਾਏ ਨੇ, ਭਾਈ ਮਰਦਾਨਾ ਜੀ ਨਾਲ ਹੈ, ਕਿਉਂਕਿ ਇਹ ਇਸ ਨਗਰ ਦੇ ਮਰਾਸੀ ਜਾਤ ਦੇ ਨਾਲ ਸੰਬੰਧ ਰੱਖਣ ਵਾਲੇ ਨੇ। ਤੇ ਰਾਏ ਕਹਿਣ ਲੱਗਾ, ਰਾਏ ਜੀ, ਵਿਆਹ ਦੇ ਜਸ਼ਨ ਬਾਰੇ ਵੀ ਸੁਣੋ, ਸੁਲਤਾਨਪੁਰ ਵਿੱਚ ਇਹਨਾਂ ਦੀ ਬਹੁਤ ਕੀਰਤੀ ਹੋ ਰਹੀ ਹੈ। ਘਰ ਘਰ ਦੇ ਵਿੱਚ ਨਰ ਨਾਰੀਆਂ ਇਹਨਾਂ ਪ੍ਰਤੀ ਪ੍ਰੀਤ ਦੇ ਗੀਤ ਗਾ ਰਹੀਆਂ ਨੇ। ਨਵਾਬ ਦੌਲਤ ਖਾਂ ਦੇ ਪਾਸੋਂ ਜੋ ਵੀ ਮੰਗਿਆ ਏ ਉਹਨੇ ਦਿੱਤਾ ਏ। ਉਸ ਪਾਸੋਂ ਬਹੁਤ ਵਸਤੂਆਂ ਲਈਆਂ ਗਈਆਂ ਨੇ। ਫਿਰ ਸਵਾਰ ਹੋ ਕੇ ਬਰਾਤ ਜਿਹੜੀ ਹੈ ਚੱਲ ਪਈ ਤੇ ਉੱਥੇ ਪਹੁੰਚ ਗਏ। ਉੱਥੇ ਸੁਹਾਵਣਾ ਢੁਕਾਓ ਕੀਤਾ। ਮਹਿਤਾ ਕਾਲੂ ਜੀ ਨੇ ਬੜਾ ਧਨ ਖਰਚਿਆ ਏ। ਉਸ ਬੜੇ ਲੰਮੇ ਸਮੇਂ ਤੋਂ ਸੁੰਦਰ ਉਤਸ਼ਾਹ ਹੋਇਆ। ਦੋਹਾਂ ਤਰਫਾਂ ਨੇ, ਦੋਹਾਂ ਹੀ ਧਿਰਾਂ ਨੇ ਬੜਾ ਪ੍ਰੇਮ ਭਾਵ ਰੱਖਿਆ, ਜਿਨ੍ਹਾਂ ਦੇ ਮਨ ਵਿੱਚ ਜਸ ਦੀ ਅਭਿਲਾਸ਼ਾ ਸੀ। ਕਹਿਣ ਲੱਗਾ, ਮੈਂ ਬਹੁਤ ਵਿਆਹ ਵੇਖੇ ਨੇ। ਭਾਈ ਮਰਦਾਨਾ ਕਹਿਣ ਲੱਗਾ, ਬੜੇ ਇਸ ਦੁਨੀਆ ਦੇ ਉੱਤੇ ਵਿਆਹ ਵੇਖੇ ਨੇ, ਬ੍ਰਾਹਮਣ ਖੱਤਰੀ ਜਿਹੜੇ ਵੱਡੇ ਵੱਡੇ ਵੈਸ਼ ਹੋਏ ਨੇ, ਪਰ ਅਜਿਹਾ ਉਤਸਵ ਮੈਂ ਕਿਤੇ ਨਹੀਂ ਸੁਣਿਆ, ਨਾ ਹੀ ਦੇਖਿਆ। ਇਹੋ ਜਿਹਾ ਉਤਸਵ ਕਿਤੇ ਵੀ ਮੈਂ ਨਹੀਂ ਦੇਖਿਆ। ਇਸ ਵਿਆਹ ਦਾ ਜਸ ਅਤੇ ਖੁਸ਼ੀ ਬਿਲਕੁਲ ਵੱਖਰੀ ਤੇ ਵਿਸ਼ਾਲ ਹੈ। ਰਾਏ ਬੁਲਾਰ ਇਹ ਗੱਲ ਸੁਣ ਕੇ ਨਾ ਮਾਨੋ ਕਿ ਤਨੋਂ ਮਨੋਂ ਖੁਸ਼ ਹੋ ਗਿਆ। ਸਾਧ ਸਾਧ ਕਹਿ ਕੇ ਉਸਨੇ ਕਾਲੂ ਪ੍ਰਤੀ ਗੁਣ ਗਾਏ ਨੇ, ਸ਼੍ਰੀ ਬੇਦੀ ਕੁਲ ਦੇ ਕਲਸ ਸ਼ੋਭਦੇ ਨੇ। ਇਸ ਤਰ੍ਹਾਂ ਰਾਏ ਬੁਲਾਰ ਨੂੰ ਮਿਲ ਕੇ ਸਤਿਗੁਰੂ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਘਰ ਦੇ ਵਿੱਚ ਵਾਪਸ ਆ ਗਏ ਨੇ। ਮਾਤਾ ਜੀ ਨੇ ਆਪਣੇ ਹੱਥੀਂ ਆਪਣੇ ਪੁੱਤਰ ਨੂੰ ਭੋਜਨ ਤਿਆਰ ਕਰਕੇ ਛਕਾਇਆ ਹੈ। ਜਦੋਂ ਕਿਰਪਾਲੂ ਸਤਿਗੁਰੂ ਜੀ ਆਪਣੀ ਰੁਚੀ ਅਨੁਸਾਰ ਭੋਜਨ ਛਕ ਲਿਆ ਏ ਤੇ ਗੁਰਮੁਖੋ, ਜਦੋਂ ਪਹਿਰ ਰਾਤ ਰਹਿੰਦੀ ਸੀ ਤੇ ਸਤਿਗੁਰੂ ਉਦੋਂ ਜਾਗ ਪੈਂਦੇ ਸਨ, ਅੰਮ੍ਰਿਤ ਵੇਲੇ ਜਾਗ ਪੈਂਦੇ ਨੇ। ਹੌਲੀ ਹੌਲੀ ਉਹਨਾਂ ਨੇ ਇਸ਼ਨਾਨ ਕੀਤਾ ਏ, ਸੁੰਦਰ ਕੱਪੜੇ ਪਾਏ ਨੇ। ਜਦੋਂ ਸਵੇਰ ਹੋਈ ਹੈ, ਪਵਿੱਤਰ ਜਸ ਪਾਉਣ ਵਾਲੇ ਸਤਿਗੁਰੂ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਵਿਚਿੱਤਰ ਭਵਨ ਦੇ ਵਿੱਚ ਸ਼ੋਭ ਰਹੇ ਨੇ। ਉਹਨਾਂ ਫਿਰ ਪ੍ਰੋਹਤ ਹਰਦਿਆਲ ਨੂੰ ਬੁਲਾਇਆ ਏ, ਮੁਖ ਤੋਂ ਬੜੀ ਮਿੱਠੀ ਬਾਣੀ ਬੋਲੀ ਹੈ। ਕਹਿਣ ਲੱਗੇ, ਦੱਸੋ, ਜੇ ਕੋਈ ਮਨ ਦੇ ਵਿੱਚ ਲਾਲਸਾ ਹੋਵੇ ਨਾ, ਉਹ ਸਭ ਕੁਝ ਹੁਣੇ ਹੀ ਪ੍ਰਾਪਤ ਕਰ ਲਓ, ਇਸ ਵਿੱਚ ਕੋਈ ਦੇਰੀ ਨਹੀਂ ਹੋਵੇਗੀ। ਪ੍ਰੋਹਤ ਹਰਦਿਆਲ ਜਿਹੜਾ ਬੜਾ ਬੁੱਧੀਮਾਨ ਸੀ, ਬੋਲਿਆ, ਇਹ ਆਦ ਰੂਪ ਤੁਸੀਂ ਗਰੀਬਾਂ ਦੇ ਦਾਤੇ ਹੋ, ਤੁਹਾਡੀ ਜਿੰਨੀ ਵੀ ਮਹਿਮਾ ਮੈਂ ਸੁਣੀ ਸੀ ਨਾ, ਓਨੀ ਮਹਿਮਾ ਹੀ ਹੁਣ ਮੈਂ ਅੱਖਾਂ ਦੇ ਨਾਲ ਵੀ ਵੇਖ ਲਈ ਹੈ। ਹੋਰਨਾਂ ਮਰਦਾਂ ਵਰਗੀ ਮੇਰੀ ਬੁੱਧੀ ਨਹੀਂ ਹੈ। ਜੇ ਧਿਆਨ ਧਰੀਏ ਤਾਂ ਅਸੀਂ ਤਾਂ ਆਮ ਮਨੁੱਖ ਨਹੀਂ। ਆਪ ਤੁਸੀਂ ਜੇ ਧਿਆਨ ਧਰੀਏ ਤਾਂ ਤੁਸੀਂ ਜਿਹੜੇ ਆਮ ਮਨੁੱਖ ਨਹੀਂ ਹੋ, ਅਸੀਂ ਆਮ ਮਨੁੱਖ ਹਾਂ। ਤੁਸੀਂ ਕਾਰਨ ਤੇ ਕਾਰਜ ਦਾ ਆਧਾਰ ਹੋ, ਇਸ ਦੁਨੀਆ ਦੇ ਸਾਰੇ ਪਸਾਰੇ ਦੇ ਤੁਸੀਂ ਕਰਤਾ ਹੋ। ਤੁਸੀਂ ਪਰਮੇਸ਼ਵਰ ਪਾਰ ਬ੍ਰਹਮ ਅਤੇ ਆਦਿ ਹੋ। ਆਪ ਜਗਤ ਦੇ ਉੱਤਮ ਪੁਰਖਾਂ ਤੋਂ ਪਰਮ ਪਰਮ ਹੋ ਅਤੇ ਦਿਸਣ ਵਾਲੀ ਤੇ ਨਾ ਦਿਸਣ ਵਾਲੀ ਦੋਹਾਂ ਪ੍ਰਕਾਰ ਦੀ ਸ੍ਰਿਸ਼ਟੀ ਦੇ ਵਿੱਚ ਦੋ ਜੋ ਉੱਚੀਆਂ ਤੋਂ ਉੱਚੇ ਵਿਅਕਤੀ ਹੈ ਨਾ, ਉਹ ਜੋ ਤੁਸੀਂ ਉਹਨਾਂ ਸਭਨਾਂ ਤੋਂ ਵੱਧ ਪੂਜਣ ਯੋਗ ਅਤੇ ਸੁਆਮੀ ਹੋ। ਤੁਸੀਂ ਸੱਚ ਚਿੱਤ ਆਨੰਦ ਰੂਪ ਕਰਤਾਰ ਅਤੇ ਮੁਕਤੀ ਦੇ ਦਾਤੇ ਹੋ। ਤੁਹਾਡੀ ਲੀਲਾ ਭਗਤਾਂ ਨੂੰ ਸੁੱਖ ਦਿੰਦੀ ਹੈ। ਜਦ ਦਾ ਮੈਨੂੰ ਤੁਸੀਂ ਜੀਆਂ ਕਾ ਜਨੇਊ ਦਿੱਤਾ ਏ ਨਾ, ਸੱਚ ਦੇ ਜਨੇਊ ਦਾ ਉਪਦੇਸ਼ ਦਿੱਤਾ ਏ, ਉਸ ਸਮੇਂ ਤੋਂ ਹੀ ਮਨ ਵਿੱਚ ਪੱਕਾ ਕਰ ਲਿਆ ਕਿ ਤੁਸੀਂ ਆਪ ਕਰਤਾਰ ਦਾ ਰੂਪ ਹੋ। ਤੁਹਾਡੀ ਲੀਲਾ, ਸੁੰਦਰ ਲੀਲਾ ਵੇਖ ਕੇ ਮੇਰੇ ਹਿਰਦੇ ਦੀ ਵੀ ਸਰਬ ਲਾਲਸਾ, ਸਾਰੀਆਂ ਲਾਲਸਾਵਾਂ, ਮਨ ਦੀਆਂ ਭਾਵਨਾਵਾਂ ਪੂਰੀਆਂ ਹੋ ਗਈਆਂ ਨੇ। ਸਤਿਗੁਰ ਜੀ, ਮੇਰੀ ਹੁਣ ਬੁੱਢੀ ਉਮਰ ਹੋ ਗਈ ਹੈ ਅਤੇ ਸਰੀਰ ਬਲਹੀਨ ਹੋ ਗਿਆ ਏ। ਹੇ ਸ੍ਰੇਸ਼ਟ ਬੁੱਧੀ ਵਾਲੇ, ਹੁਣ ਮੈਨੂੰ ਜੀਵਨ ਮੁਕਤੀ ਬਖਸ਼ਣਾ ਕਰੋ। ਆਪਣੇ ਕੰਨਾਂ ਦੇ ਨਾਲ ਭਗਤੀ ਭਾਵਨਾ ਵਾਲੀ ਬਾਣੀ ਸੁਣ ਕੇ ਕਿਰਪਾ ਦੇ ਖਜ਼ਾਨੇ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਹੱਸ ਪਏ ਨੇ ਤੇ ਧੰਨ ਪ੍ਰੋਹਤ ਤੁਹਾਡੀ ਸ੍ਰੇਸ਼ਟ ਬੁੱਧੀ ਹੈ। ਸਤਿਗੁਰੂ ਕਹਿਣ ਲੱਗੇ ਨੇ, ਇਹ ਪ੍ਰੋਹਤ ਤੁਸੀਂ ਧੰਨ ਹੋ, ਤੁਹਾਡੀ ਸ੍ਰੇਸ਼ਟ ਬੁੱਧੀ ਹੈ। ਤਨ ਅਤੇ ਹਉਮੈ ਦਾ ਖਿਆਲ ਤੁਸੀਂ ਛੱਡ ਦਿੱਤਾ ਹੈ। ਇਹ ਸਰੀਰ ਕਦ ਤੱਕ ਬੈਠਾ ਰਹੇਗਾ? ਜੇ ਧੀਰਜ ਅਤੇ ਸ੍ਰੇਸ਼ਟ ਮਤ ਵਾਲੇ ਬ੍ਰਾਹਮਣ ਤੁਸੀਂ ਮੋਖ ਪ੍ਰਾਪਤ ਕਰੋਗੇ। ਜਿਵੇਂ ਦੇਵਲ ਰਿਸ਼ੀ ਦਾ ਸ਼ਰਾਪ, ਦੇਵਲ ਰਿਸ਼ੀ ਦੇ ਸ਼ਰਾਪ ਦੇ ਨਾਲ ਇੱਕ ਗੰਧਰਵ ਹਾਥੀ ਬਣ ਗਿਆ ਸੀ, ਜਿਸ ਨੂੰ ਫਿਰ ਵਰੁਣ ਦੇ ਸਰੋਵਰ ਦੇ ਵਿੱਚ ਇੱਕ ਤੰਦੂਏ ਨੇ ਫੜ ਲਿਆ ਸੀ। ਪਰ ਜਦੋਂ ਹਾਥੀ ਨੇ ਕਰਤਾਰ ਅੱਗੇ ਅਰਦਾਸ ਕੀਤੀ ਤਾਂ ਉਹਦਾ ਬਿਨਾਂ ਕਿਸੇ ਦੁੱਖ ਦੇ ਛੁਟਕਾਰਾ ਹੋ ਗਿਆ ਸੀ। ਇਸੇ ਤਰ੍ਹਾਂ ਤੁਸੀਂ ਕਿਸੇ ਦੁੱਖਾਂ ਤੋਂ ਬਗੈਰ ਆਪਣਾ ਤਨ ਮਾਤ ਲੋਕ ਛੱਡ ਕੇ ਤੇ ਤੁਸੀਂ ਅਖੀਰ ਦੇ ਵਿੱਚ ਸਵਰਗਾਂ ਦੇ ਵਿੱਚ ਜਾਵੋਗੇ। ਇਹ ਕਹਿ ਕੇ ਪੁਰੋਹਿਤ ਨੂੰ ਬਹੁਤ ਧਨ ਦਿੱਤਾ ਹੈ ਤੇ ਉਸ ਵੇਲੇ ਉਸ ਵੱਲ ਕਿਰਪਾ ਦ੍ਰਿਸ਼ਟੀ ਦੇ ਨਾਲ ਸਤਿਗੁਰਾਂ ਨੇ ਵੇਖਿਆ ਏ, ਜਿਸ ਦੇ ਨਾਲ ਉਸ ਨੂੰ ਗਿਆਨ ਹੋ ਗਿਆ ਏ। ਉਹਨੇ ਆਪਣੇ ਨਿੱਜੀ ਰੂਪ ਨੂੰ ਪਹਿਚਾਨ ਲਿਆ ਏ ਅਤੇ ਜੀਵ ਭਾਵ ਸਭ ਵਿਸਰ ਗਿਆ ਏ। ਘਰ ਜਾ ਕੇ ਗੁਰਮੁਖੋ ਘਰ ਜਾ ਕੇ ਬੜਾ ਸੁੱਖ ਪਾਇਆ ਏ, ਆਪਣੇ ਮਨ ਦਾ ਨਿਸ਼ਚਾ ਅਡੋਲ ਹੋ ਗਿਆ ਏ। ਫਿਰ ਪਾਂਧਾ, ਵੈਦ, ਮੌਲਵੀ ਉਥੇ ਚੱਲ ਕੇ ਆ ਗਏ ਨੇ, ਜਿਨ੍ਹਾਂ ਨੇ ਸਤਿਗੁਰਾਂ ਦੀ ਮਹਿਮਾ ਵਰਣਨ ਕੀਤੀ, ਜਿਨ੍ਹਾਂ ਨੇ ਸਤਿਗੁਰਾਂ ਦੇ ਕੌਤਕ ਵੇਖੇ ਨੇ, ਜਿਨ੍ਹਾਂ ਜਿਨ੍ਹਾਂ ਨੂੰ ਸਤਿਗੁਰਾਂ ਨੇ ਉਪਦੇਸ਼ ਦਿੱਤਾ ਸੀ ਬਚਪਨ ਦੇ ਵਿੱਚ, ਉਹ ਸਾਰੇ ਹੀ ਪਾਂਧਾ ਵੀ ਆਇਆ ਏ, ਵੈਦ ਵੀ ਆਏ, ਮੌਲਵੀ ਵੀ ਉੱਥੇ ਗਿਆ ਏ, ਜਿੱਥੇ ਮੁਕਤੀ ਦੇ ਦਾਤੇ ਸਤਿਗੁਰੂ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਬੈਠੇ ਹੋਏ ਨੇ। ਸਤਿਗੁਰੂ ਜੀ ਨੂੰ ਮਿਲਣ ਵਾਸਤੇ ਉਹਨਾਂ ਦੇ ਮਨ ਦੇ ਵਿੱਚ ਬੜਾ ਉਤਸ਼ਾਹ ਸੀ, ਜਿਨ੍ਹਾਂ ਨੂੰ ਸਤ ਸੰਗ ਦਾ ਰੰਗ ਚੜ੍ਹਿਆ ਹੋਇਆ ਸੀ। ਜਦੋਂ ਉਹਨਾਂ ਕਾਲੂ ਦੇ ਪੁੱਤਰ ਨੂੰ ਵੇਖਿਆ, ਝੱਟ ਅੱਗੇ ਵੱਧ ਕੇ ਸਤਿਗੁਰੂ ਜੀ ਨੇ ਦੋਹਾਂ ਚਰਨਾਂ ਤੇ ਸਾਰਿਆਂ ਨੇ ਬੰਦਨਾ ਕੀਤੀ ਹੈ। ਅਜੂਨੀ ਅਨੂਪ ਸਰੂਪ ਵੇਖ ਕੇ ਕੁਝ ਬੋਲਿਆ ਨਾ ਗਿਆ, ਚੁੱਪ ਰਹਿ ਗਏ ਨੇ। ਕਵਲ ਨੈਣ ਗੁਰੂ ਜੀ ਨੇ ਸਾਰਿਆਂ ਨੂੰ ਬੜੇ ਆਦਰ ਦੇ ਨਾਲ ਬਿਠਾਇਆ ਏ ਤੇ ਉਹਨਾਂ ਪਾਸੋਂ ਉਹਨਾਂ ਦਾ ਹਾਲ ਚਾਲ ਪੁੱਛਿਆ ਏ। ਧੀਰਜ ਧਾਰ ਕੇ ਫਿਰ ਮੁਖ ਤੋਂ ਬੋਲੀ ਤੇ ਗੁਰੂ ਜੀ ਦੀ ਬਹੁਤ ਉਸਤਤ ਕੀਤੀ ਹੈ। ਕਹਿਣ ਲੱਗੇ, ਕਲਯੁਗ ਦਾ ਸਮਾਂ ਅਗਨ ਸਾਗਰ ਹੈ, ਕੋਈ ਬਲਵਾਨ ਹੀ ਇਸ ਨੂੰ ਤਰ ਕੇ ਤੇ ਪਾਰ ਕਰ ਸਕਦਾ ਹੈ। ਜੀਵ ਜਿਹੜੇ ਨੇ ਉਹ ਸੜੇ ਪਏ ਨੇ, ਸੜ ਸੜ ਕੇ ਦੁੱਖ ਪਾ ਰਹੇ ਨੇ, ਉਹ ਬਚ ਨਹੀਂ ਸਕਦੇ। ਅਤੇ ਨਾ ਹੀ ਬਚਨ ਦਾ ਕੋਈ ਮੂਲ ਹੈ, ਨਾ ਹੀ ਬਚਨ ਦਾ ਕੋਈ ਉਪਾਅ ਲੱਭਦਾ ਏ। ਇਸ ਅਗਨ ਸਾਗਰ ਉਤੇ ਭਾਰਾ ਪੁਲ ਬੰਨ੍ਹਣ ਵਾਸਤੇ ਆਪ ਜੀ ਨੇ ਕਿਰਪਾ ਕਰਕੇ ਸਤਿਗੁਰ ਜੀ ਅਵਤਾਰ ਧਾਰਿਆ ਏ। ਸ਼ੁਭ ਕਰਮਾਂ ਤੋਂ ਜਿਨ੍ਹਾਂ ਦੇ ਪੈਰ ਪਿੰਗਲੇ ਨੇ, ਚੰਗੀ ਬੁੱਧੀ ਰੂਪੀ ਨੈਣਾਂ ਤੋਂ ਜੋ ਸਖਣੇ ਨੇ, ਜਿਨ੍ਹਾਂ ਦੇ ਨਾਲ ਸਮ ਦਮ ਆਦ ਹੱਥ ਨਹੀਂ ਹਨ, ਉਹ ਉਸ ਪੁਲ ਕਰਕੇ ਬੜੀ ਆਸਾਨੀ ਦੇ ਨਾਲ ਪਾਰ ਕਰ ਜਾਣਗੇ। ਸਦਾ ਹੀ ਅਸੀਂ ਮਨ ਦੇ ਵਿੱਚ ਅਨੁਮਾਨ ਲਾਉਂਦੇ ਹਾਂ ਕਿ ਜਗਤ ਦੇ ਵਿੱਚ ਕਦ ਤੁਹਾਡਾ ਪ੍ਰਕਾਸ਼ ਹੋਵੇਗਾ, ਕਦੋਂ ਤੁਹਾਡੀ ਮਹਿਮਾ ਸਾਰੀ ਦੁਨੀਆ ਦੇ ਵਿੱਚ ਪਸਰੇਗੀ। ਤੁਸੀਂ ਆਪਣੀ ਪੂਰਨ ਕਲਾ ਜਿਹੜੀ ਹੈ ਉਹ ਲੁਕਾ ਕੇ ਰੱਖੀ ਹੋਈ ਹੈ। ਨੀਵੀਂ ਮੱਤ ਵਾਲੇ ਜੀਵ ਇਸ ਨੂੰ ਕਿਵੇਂ ਸਮਝ ਸਕਦੇ ਨੇ? ਇਸ ਤਰ੍ਹਾਂ ਸੁੰਦਰ ਬਚਨ ਕਹਿ ਕੇ ਨਾ ਸਤਿਗੁਰੂ ਜੀ ਵੱਲ ਇੰਜ ਵੇਖਿਆ ਏ, ਮਾਨੋ ਉਹਨਾਂ ਦੀਆਂ ਅੱਖਾਂ ਦੇ ਡੋਨੇ ਸਤਿਗੁਰੂ ਜੀ ਦੇ ਰੂਪ ਨੂੰ ਪੀ ਰਹੇ ਨੇ। ਬੜੇ ਪ੍ਰੇਮ ਦੇ ਨਾਲ ਮਿਲ ਕੇ ਫਿਰ ਆਪਣੇ ਘਰਾਂ ਨੂੰ ਚਲੇ ਗਏ ਨੇ। ਉਹਨਾਂ ਦੇ ਮਨਾਂ ਨੇ ਭਗਤੀ ਵਿੱਚ ਸੁੱਖ ਪਾਇਆ ਏ। ਫਿਰ ਬਚਪਨ ਦੇ ਦੋਸਤ ਆ ਕੇ ਮਿਲ ਪਏ ਨੇ। ਉਹਨਾਂ ਆ ਕੇ ਬਹੁਤ ਵਡਿਆਈ ਕੀਤੀ ਹੈ। ਪਰਮ ਪ੍ਰੇਮ ਦੇ ਵਿੱਚ ਬਹੁਤ ਆਨੰਦ ਸੀ।
ਇੱਕ ਟਿਕ ਸਤਿਗੁਰੂ ਜੀ ਦੇ ਮੁਖੜੇ ਨੂੰ ਸਾਰੇ ਦੋਸਤ ਮਿੱਤਰ ਵੇਖ ਕੇ ਮਿਲ ਕੇ ਤੇ ਵੇਖ ਰਹੇ ਨੇ। ਸਤਿਗੁਰੂ ਜੀ ਦੇ ਪਾਸ ਬੈਠ ਕੇ ਸਮਾਂ ਗੁਜ਼ਾਰਦੇ ਨੇ। ਨਿਤਾ ਪ੍ਰਤੀ ਹਰ ਰੋਜ਼ ਦਿਲ ਦੇ ਵਿੱਚ ਨਵੀਂ ਖੁਸ਼ੀ ਪ੍ਰਾਪਤ ਹੁੰਦੀ ਹੈ। ਇਸ ਤਰ੍ਹਾਂ ਜਗਤ ਦੇ ਮਾਲਕ ਗੁਰਮੁਖੋ ਲੀਲਾ ਕਰ ਰਹੇ ਨੇ। ਤੇ ਤਲਵੰਡੀ ਨਗਰ ਜਿਹੜਾ ਏ, ਉਹ ਸਤਿਗੁਰੂ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਆਉਣ ਦੇ ਨਾਲ ਸਾਰਾ ਤਲਵੰਡੀ ਨਗਰ ਖੁਸ਼ੀਆਂ ਦੇ ਨਾਲ ਭਰਿਆ ਹੋਇਆ ਏ। ਕਿਸੇ ਘਰ ਦੇ ਵਿੱਚ ਵੀ ਕੋਈ ਦੁੱਖ ਨਹੀਂ ਰਿਹਾ, ਸਾਰੇ ਖੁਸ਼ੀਆਂ ਹੀ ਖੁਸ਼ੀਆਂ ਨੇ। ਇਸ ਤਰ੍ਹਾਂ ਸਤਿਗੁਰੂ ਜੀ ਤਲਵੰਡੀ ਨਗਰ ਦੇ ਵਿੱਚ ਵਰਤ ਰਹੇ ਨੇ। ਮਨੁੱਖ ਲਗਾਤਾਰ ਸਤਿਗੁਰਾਂ ਨੂੰ ਮਿਲਣ।